ਕਲਰ ਠੀਕ ਠਾਕ ਜਿਹਾ ਹੀ ਹੈ, ਉਹੀ ਫੋਟੋ 'ਚ ਹੀ ਸੋਹਣਾ ਲੱਗਦਾ ਕਲਰ। ਫੋਨ ਦੀ ਚੱਲ ਰਹੀ ਇੱਕ ਮਹੀਨੇ ਦੀ ਵੇਟਿੰਗ, ਬੁਕਿੰਗ ਚੱਲ ਰਹੀ ਹੈ। ਤੇ ਇਹਦਾ ਮੂੰਹ ਵੇਖੋ, ਇਹ ਗਾਲ ਨਹੀਂ ਕੱਢਣ ਜੋਗਾ ਕਿਉਂਕਿ ਕੈਮਰਾ ਚੱਲਦਾ। ਇਹ ਗੁੱਸਾ।
ਕੀ ਕੀ ਕਰੇਗਾ ਪਿਆ?
ਸਤਿ ਸ੍ਰੀ ਅਕਾਲ, ਰਾਮ ਰਾਮ, ਸਵਾਗਤ ਹੈ ਸਾਡੇ ਵਲੌਗ ਦੇ ਵਿੱਚ। ਕਿੱਦਾਂ ਸਾਰੇ? I hope ਤੁਸੀਂ ਵਧੀਆ ਹੋਵੋਗੇ। ਤੇ ਲਓ ਜੀ, ਸਵਾਗਤ ਹੈ ਸਾਡੇ ਵਲੌਗ ਦੇ ਵਿੱਚ। ਅੱਜ ਆਪਾਂ ਚੱਲੇ ਆਂ ਸਤਾਰਾਂ Pro Max ਵੇਖਣ, ਆਈਫੋਨ ਸਤਾਰਾਂ, ਤੇ ਨਾਲ ਲੈ ਕੇ ਆਉਣੇ ਆ ਏਅਰਪੋਰਟ ਜਿਹੜੇ ਨਵੇਂ ਆਏ ਆ ਟਰਾਂਸਲੇਸ਼ਨ ਵਾਲੇ। ਕਹਿੰਦੇ ਵੀ ਉਹਨਾਂ ਦੀ ਟਰਾਂਸਲੇਸ਼ਨ ਬੜੀ ਵਧੀਆ ਹੁੰਦੀ ਹੈ, ਤੇ ਉਹ ਚੱਲੇ ਆ ਦੇਖਣ। ਮੌਸਮ ਚੈੱਕ ਕਰੋ, ਵਿਊ ਕਿੱਡਾ ਵਧੀਆ। ਤੇ ਚੈਨਲ ਤੇ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਦਿਖਾਉਂਦੇ ਆ ਤੁਹਾਨੂੰ ਜਿਹੜਾ ਨਵਾਂ ਕਲਰ ਆਇਆ ਕਿੱਦਾਂ ਦਾ ਹੈ, ਕੀ ਗੱਲਬਾਤ ਹੈ ਉਹਦੀ, ਕਿੰਨਾ ਪ੍ਰਾਈਸ ਹੈ ਇੱਥੇ, ਕੀ ਰੇਟ ਚੱਲ ਰਿਹਾ, ਕੀ ਨਹੀਂ, ਸਾਰਾ ਪੂਰਾ ਵਲੌਗ ਦੇਖਿਓ, ਪੂਰੀ ਡਿਟੇਲ ਦਿੰਦੇ ਆ ਤੁਹਾਨੂੰ। ਬੰਦੇ ਸਾਡੇ ਤਿਆਰ ਹੁੰਦੇ ਪਏ ਇੱਧਰ, ਇੱਧਰ ਇੱਕ ਇੱਧਰ ਤਿਆਰ ਹੋ ਗਿਆ। ਬੰਦੇ ਸਾਡੇ ਤਿਆਰ ਨੇ, ਚੋਬਰ ਤਿਆਰ ਬਰ ਤਿਆਰ ਨੇ। ਦੂਸਰਾ ਪਤਾ ਨਹੀਂ ਕਿੱਥੇ ਆ, ਇੱਕ ਆ ਰਿਹਾ, ਇਹ ਵੀ ਤਿਆਰ ਬਰ ਤਿਆਰ ਹੈ। ਸਤਾਰਾਂ ਪ੍ਰੋ ਲੈ ਕੇ ਆਉਣਾ ਫਿਰ ਅੱਜ।
ਦੇਖਦੇ ਆ ਕੱਲ ਤਾਂ ਜਾ ਕੇ ਹੈਗਾ ਕਿ ਨਹੀਂ।
ਸਟਾਕ ਦੇਖਦੇ ਆ, ਕਹਿੰਦੇ ਬੁਕਿੰਗ ਚੱਲਦੀ ਪਈ ਹੈ। ਸਟਾਕ ਦੇਖਦੇ ਆ ਹੈਗਾ ਕਿ ਨਹੀਂ ਉਹਨਾਂ ਕੋਲੇ। ਜੇ ਸਟਾਕ ਹੋਇਆ ਤਾਂ ਬੁਕਿੰਗ ਕਰਵਾਵਾਂਗੇ। ਤੇ ਏਅਰਪੋਰਟ ਤਾਂ ਆਪਾਂ ਲੈ ਕੇ ਆਉਣੇ ਆ, ਕਿਉਂਕਿ ਏਅਰਪੋਰਟ ਏਅਰਪੋਰਟ ਤਾਂ ਲੈ ਕੇ ਆਉਣੇ, ਕਿਉਂਕਿ ਇੱਧਰ ਸਾਨੂੰ ਟਰਾਂਸਲੇਸ਼ਨ ਦੀ ਬਹੁਤ ਵੱਡੀ ਸਮੱਸਿਆ ਹੈ।
ਏਅਰਪੋਰਟ ਤਾਂ ਲੈ ਕੇ ਹੀ ਆਣੀ ਆ।
ਅਸੀਂ ਬੋਲੀ ਸਮਝ ਨਹੀਂ ਆਉਂਦੀ ਹੈਗੀ।
ਉਹਨਾਂ ਦੀ ਬੋਲੀ ਚਾਲੀ ਸਮਝ
ਕੀ ਰਿਵਿਊ ਹੈ, ਪੂਰਾ ਵਲੌਗ ਦੇਖਿਓ।
ਆਂਦੀ ਹੈ ਪਰ ਪ੍ਰੋਪਰ ਸਮਝ ਨਹੀਂ ਆਉਂਦੀ।
ਕੀ ਰਿਵਿਊ ਹੁੰਦਾ ਹੈ ਉਹਦਾ, ਵਲੌਗ ਦੇਖਿਓ ਸਾਡਾ ਪੂਰਾ। ਚੈਨਲ ਤੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਆ ਤੁਹਾਨੂੰ ਅੱਗੇ। ਅਸੀਂ ਫੋਨ ਵੀ ਦੇਖ ਆਏ, ਏਅਰਪੋਰਟ ਵੀ ਦੇਖ ਆਏ, ਏਅਰਪੋਰਟ ਹੈ ਨਹੀਂ ਉਹਨਾਂ ਕੋਲ ਸਟਾਕ ਦੇ ਵਿੱਚ।
ਫੋਨ ਕਿਹੜਾ ਹੈਗਾ?
ਤੇ ਫੋਨ ਦੀ ਚੱਲ ਰਹੀ ਇੱਕ ਮਹੀਨੇ ਦੀ ਵੇਟਿੰਗ, ਬੁਕਿੰਗ ਚੱਲ ਰਹੀ ਹੈ। ਵਲੋਗ ਉਹਨਾਂ ਨੇ ਬਣਾ ਨਹੀਂ ਦਿੱਤਾ, ਅਸੀਂ ਨਹੀਂ ਬਣਾ ਸਕਦੇ, ਵਲੋਗ ਬਣਾਉਣਾ ਸੀਗਾ। ਤੇ ਕਲਰ ਠੀਕ ਠਾਕ ਜਿਹਾ ਹੀ ਹੈ, ਉਹੀ ਫੋਟੋ 'ਚ ਹੀ ਸੋਹਣਾ ਲੱਗਦਾ ਕਲਰ, ਜਿਹੜਾ ਯੈਲੋ ਕਲਰ ਆਇਆ,
ਪਹਿਲੀ ਕਲਰ ਆ ਉਹੀ।
ਨਹੀਂ ਵਾਈਟ ਤੇ ਬਲੈਕ ਆ ਤੇ ਉਹੀ ਹੈ। ਬਾਕੀ ਫੋਨ ਦੀ ਬੁਕਿੰਗ ਕਰਾਉਣੀ ਸੀਗੀ, ਉਹ ਆਂਹਦੇ ਡੇਢ ਦੋ ਮਹੀਨੇ ਲੱਗ ਜਾਣੇ ਬੁਕਿੰਗ ਤੇ।
ਤੇ ਚਲੋ ਜੀ, ਇੱਧਰ ਬੂਟ ਦੇਖਦੇ ਫਿਰਦੇ ਆ, ਬੂਟ ਦੇਖ ਰਹੇ ਆ, ਸ਼ੋਪਿੰਗ, ਲੀੜਾ ਕੱਪੜਾ ਚੈੱਕ ਕਰੀ ਜਾਂਦੇ ਆ, ਸ਼ਾਪਿੰਗ ਚੱਲ ਰਹੀ ਹੈ, ਸ਼ਾਪਿੰਗ। ਇੱਧਰ ਜੇਡੀ ਮਾਰਕੀਟ, ਬੂਟ ਦੇਖਣ ਆਏ ਆ, ਕੋਈ ਬੂਟ ਸਸਤਾ ਲੱਗਾ ਹੋਇਆ ਜੀ, ਬੂਟ ਸਸਤਾ ਲੱਗਾ ਹੋਇਆ, ਬੂਟ ਦੇਖਾਂਗੇ।
ਪਿਸਤੌਲ ਲੈ ਰਹੇ।
ਲਓ ਜੀ, ਆ ਗਏ ਇੰਡੀਅਨ ਦੁਕਾਨ ਤੇ ਸਮਾਨ ਲੈਣ।
ਫਰੀ ਆ ਬਾਰਿਸ਼ ਹੋਵੇ ਤਾਂ ਵੀ ਵੱਡੇ।
ਇੱਧਰ ਲੱਗੇ ਹੋਏ ਆਪਣੇ ਯਾਰ ਆਹ ਪੱਤੀ ਦੇ ਵਿੱਚ ਯਾਰ ਆਹ ਤੇਰਾ ਚੂਰਾ ਜਿਹਾ ਬਹੁਤ ਨਿਕਲਦਾ ਡੱਬੇ ਵਾਲੀ ਚ, ਆਹ ਡੱਬੇ ਵਾਲੀ ਚ।
ਕਿਹੜੀ ਚ? ਭਾਜੀ ਸਾਰੀਆਂ ਚ ਏਦਾਂ ਹੀ ਹੁੰਦਾ, ਥੱਲੇ ਚੂੜਾ ਹੀ ਨਿਕਲਦਾ।
ਯਾਰ ਏਦਾਂ ਤਾਂ ਨਾ ਕਰਿਆ ਕਰ ਤੂੰ,
ਐਂਡ ਮਾੜਾ ਹੁੰਦਾ ਨਾ ਸਾਰੀਆਂ ਚੀਜ਼ਾਂ ਦਾ।
ਐਂਡ ਮਾੜਾ ਨਹੀਂ ਹੁੰਦਾ ਹੈਗਾ,
ਚੱਲ ਹੁਣ ਤੂੰ ਵੱਡਾ ਹੋ ਗਿਆ, ਸਮਝਦਾਰ, ਤੈਨੂੰ ਤੇ ਸਾਡੇ ਨਾਲੋਂ ਜ਼ਿਆਦਾ ਪਤਾ ਹੁੰਦਾ।
ਐ ਨਾ ਕਰਿਆ ਕਰ ਯਾਰ ਤੂੰ। ਆਪਾਂ ਲੈ ਲਈਏ ਭੁਜੀਆ
ਐਂਡ ਬੰਦੇ ਨੂੰ ਪਤਾ ਮਾੜਾ ਹੁੰਦਾ, ਚੂੜਾ ਹੀ ਰਹਿ ਜਾਂਦਾ।
ਤੇ
ਵਾਹ ਕੱਟਦੀ ਹੈ। ਲੈ ਦਾਲ ਦੂਲ ਚੱਕ ਲਿਆ।
ਇੱਕ ਆਹ ਲਈ ਭੁਜੀਆ ਆਪਾਂ ਖਾਣ ਵਾਸਤੇ,
ਮਸਾਲਿਆਂ ਮਸੂਲਿਆਂ ਚ ਵੀ ਏਦਾਂ ਹੀ ਰਹਿ।
ਮਸਾਲੇ, ਇੱਕ ਲੈਣੀ ਚਨਾ ਦਾਲ,
ਤੇ ਗਿੱਟੇ
ਚਨਾ ਦਾਲ ਹੋ ਗਈ,
ਤਾਂ ਸਾਡੇ ਦੋ ਮਹੀਨੇ ਚ ਮਸਾਂ ਇਹੀ ਖਤਮ
ਦਾਲ ਕੌਣ ਸੀ ਟਕਣੇ ਦੇ ਦਾਲਾਂ
ਛੋਲੇ ਵਾਲੀ ਕਿਹੜੀ? ਛੋਲੇ ਵਾਲੀ ਉਹ
ਵਾਧੂ ਹੋ ਜਾਂਦਾ। ਤੁਸੀਂ ਜ਼ਿਆਦਾ ਲੈ ਕੇ ਬਾਹਰੋਂ ਖਾਂਦੇ ਹੋ?
ਨਹੀਂ, ਉਹ ਲੈ, ਲੈ ਲਈ ਬਸ। ਇੱਧਰ ਆ ਇਹ ਲੈਣੀ ਛੋਲੇ ਵਾਲੀ ਛੋ
ਕਿਹੜੀ ਲਈ ਵਾਲੀ?
ਕਦੇ ਖਾਂਦੇ ਆ ਬਾਹਰੋਂ, ਮਤਲਬ ਸ਼ਨੀ ਐਤਵਾਰ ਬਾਹਰੋਂ, ਸ਼ਨੀ ਐਤਵਾਰ ਘਰੇ ਵੀ ਨਹੀਂ ਬਣਦਾ ਨਾ, ਸਵੇਰੇ ਬਣੇ ਨਾ
ਹੂੰ ਹੂੰ
ਇੱਧਰ ਦੁਕਾਨ ਵੇਖੋ, ਕਰੋ ਚੈੱਕ।
ਬਾਹਰੋਂ।
ਇੱਧਰ ਰਸਗੁੱਲੇ ਵੀ ਰੱਖੇ ਹੋਏ ਇਹਨਾਂ ਨੇ, ਰਸਗੁੱਲੇ ਵੀ ਰੱਖੇ ਆ ਵੇਖੋ,
ਸਾਡੇ ਉੱਥੇ ਵੀ ਖੁੱਲ ਗਈ ਨਾ ਦੁਕਾਨ।
ਰੈੱਡ ਬੁੱਲਾਂ
ਸਾਡੇ ਖੁੱਲੀ ਨਾ।
ਤੇ
ਪੈਟਰੋਲ ਪੰਪ ਨਹੀਂ ਘਰ ਗਲਪ ਵਾਲਿਆਂ ਦਾ
ਇੱਧਰ ਲੱਗੀ ਹੋਈਆਂ ਸਾਰੀਆਂ।
ਬਾਹਰ ਸਹੀ ਕੱਟਾ, ਬਾਹਰ ਸਹੀ ਕੱਟਾ,
ਇੱਕ ਵਾਰੀ ਕਟਾਇਆ ਮੈਂ, ਸਹੀ ਕੱਟੇ।
ਸਹੀ ਕੱਟਿਆ।
ਤੇ ਇਮਲੀ ਲੈਣੀ ਆ ਓਏ? ਇਮਲੀ ਇਮਲੀ ਆਂਦੇ ਸੀਗੇ, ਲੈਣੀ ਆ ਇਮਲੀ?
ਲੈ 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 ਲਈ
ਆ ਲਓ ਫਿਰ। ਕਹਿੰਦੇ ਇਮਲੀ ਖਾਣੀ ਇਹਨਾਂ ਨੇ, ਇਹ ਤਾਂ ਉਧਰੇ ਪਏ ਇਮਲੀ ਬਗੈਰ। ਬਲੈਕ ਸਾਲਟ ਦਾ ਕੀ ਕਰਨਾ ਹੈ? ਆ ਚੱਕ ਮੇਥੀ, ਮੇਥੀ ਵੀ ਲੈਣੀ ਆ।
ਕੋਈ ਕੰਮ ਕਰਦੇ ਕੋਈ ਦਾਲ ਕਿਹੜੀ ਲੈ ਲਈਏ? ਦੂਸਰੀ ਲਿਆ ਨਾ ਚਾਚਾ ਵਾਲੀ।
ਅੱਛਾ,
ਦੂਸਰੀ ਪਤਾ ਨਹੀਂ ਕਿਹੜੀ ਆ, ਹੁਣ ਵੇਖ ਲਾ।
ਤੋੜਦਾ
ਤੇ ਦਾਲ ਚ ਫਰਕ ਹੈ, ਅੱਖਾਂ 'ਚ ਫਰਕ ਹੈ, ਫਰਕ ਦਾ।
ਮੈਂ ਚੱਕੀ ਆ।
ਚਾਚੇ ਨੇ ਦੇਖੀ।
ਤੇ ਤੂੰ ਕਿਵੇਂ ਦੇ ਚੱਕ ਲਈ? ਤੂੰ ਵੀ ਗਲਤੀ ਕਰ।
ਇਹ ਕਿਹੜੀ ਹੈ?
ਦੇਖੀ, ਫਰਕ ਨਹੀਂ ਕਰਦਾ।
ਹਾਂ, ਫਰਕ ਤਾਂ ਮੈਨੂੰ ਐ ਲੱਗਾ ਵੀ ਕਿਤੇ ਕੁਆਲਿਟੀ ਦੇ ਵਿੱਚ ਫਰਕ ਹੋਊਗਾ, ਤਾਂ ਕਰਕੇ ਮੈਂ।
ਤੂਰ ਦਾਲ ਹੈ, ਅਰੜ ਅਰੜ ਦੀ।
ਇਹ ਕਿਹੜੀ ਹੈ? ਅੱਛਾ,
ਉਹ ਚਾਚੇ ਦਾ ਕੰਮ ਹੋ ਜਾਣਾ ਕਾਰਡ ਦੇ, ਨਹੀਂ ਤੇ ਗਿਆ ਸਮਾਂ ਇਹ ਲੈ ਆੜੂ।
ਇਹਨਾਂ ਵੀ ਡੱਬਾ ਖੋਲ ਕੇ ਰੱਖ।
ਡੱਬਾ ਖੋਲ ਕੇ ਰੱਖ। ਹੁਣ ਦੁਕਾਨ ਖੁੱਲ ਗਈ ਸਾਡੇ, ਹੁਣ ਰੇਟ ਸਹੀ ਲਾਇਆ ਕਰ ਹੁਣ ਤੂੰ। ਲੂਜ਼ੇ 'ਚ ਦੁਕਾਨ ਖੁੱਲ ਗਈ ਹੈ ਇੱਕ ਹੋਰ।
ਧਮਕੀਆਂ ਨਾ ਲਾਇਆ ਕਰੋ।
ਧਮਕੀਆਂ ਨਹੀਂ ਲਾਉਂਦੇ ਹੈਗੇ।
ਫੱਟੀ ਦੀ ਪੈਨ ਤੇ ਧਮਕੀਆਂ ਲਾਉਣ ਪੁਲਿਸ ਥੋੜੀ ਇੱਥੇ ਖੁੱਲੀ ਲਾਈ ਜਾਂਦੀ। ਧਮਕੀਆਂ ਦੇ ਕੇ ਗਵਰਨਮੈਂਟ ਲਾਈ ਜਾਂਦੀ, ਤੁਸੀਂ ਲਗਾ ਲਓ।
ਨਹੀਂ ਨਹੀਂ, ਧਮਕੀ ਨਹੀਂ ਦੇ ਰਹੇ ਅਸੀਂ। ਲਓ ਜੀ, ਆਪਾਂ ਲੈ ਲਈਏ ਸਮਾਨ। ਅਚਾਰ ਲੈਣਾ ਓਏ?
ਲੱਲਾ ਇੱਕ ਡੱਬਾ
ਅਚਾਰ ਖਾਂਦਾ ਤਾਂ ਹੈ ਨਹੀਂ ਕੋਈ ਯਾਰ, ਛੱਡ ਪਰਾਂ।
ਪਰੌਂਠੇ ਪਰੌਂਠੇ ਨਾਲ ਖਾ ਲਈਦਾ ਕਦੇ, ਜਿੰਨੇ ਸਬਜ਼ੀ ਨਹੀਂ ਹੁੰਦੀ ਚੱਕ ਲੋ, ਚਾਰ ਇਹ ਇੱਕ ਡੱਬਾ ਹੋਰ।
ਕੋਈ ਨਹੀਂ ਖਾਂਦਾ ਕੋਈ ਨਹੀਂ ਖਾਂਦਾ, ਛੱਡ ਆਪਣਾ।
ਹੈ
ਇੰਨੇ ਤਾਂ ਖਾਣੇ ਤਾਂ ਨਹੀਂ ਪਏ ਪਏ।
ਆ ਰਹਿਣ ਦੇ, ਜਦੋਂ ਨਾ ਕਰਦੀ ਨਾ ਇੱਕ ਵਾਰੀ, ਨਾ ਹੈ ਤਾਂ ਨਾ ਹੈ,
ਖਾਣੇ ਤਾਂ ਨਹੀਂ ਇਹਨਾਂ ਨੇ।
ਕੋਈ ਆਪਸ਼ਨ ਨਾ ਬਚੇ।
ਕੋਈ ਆਪਸ਼ਨ ਨਹੀਂ ਹੈਗੀ।
ਇੱਕ ਬੰਦਾ ਹੋਵੇ, ਜਦੋਂ ਦੋ ਇਕੱਠੇ ਹੋ ਜਾਣ ਤੇ ਇੱਕ ਦੀ ਚੱਲਣ।
ਸਮਾਨ ਲੈ ਲਿਆ, ਗੱਡੀ 'ਚ ਰੱਖ ਲਿਆ ਸਮਾਨ ਤੇ ਆਪਾਂ ਬਣਾਉਣਾ ਜਾ ਕੇ ਘਰੇ ਮਟਰ ਤੇ ਪਨੀਰ। ਅਸੀਂ ਬਣਾਇਆ ਅੱਜ ਪਨੀਰ, ਫਾੜਿਆ ਜਾਣੀ ਕਿ ਪਨੀਰ, ਤੇ ਘਰੇ ਜਾ ਕੇ ਬਣਾਵਾਂਗੇ ਮਟਰ ਤੇ ਪਨੀਰ। ਰੈਸਪੀ ਦਿਖਾਉਂਦੇ ਆ ਤੁਹਾਨੂੰ ਮਟਰ ਪਨੀਰ ਦੀ। ਠੀਕ ਹੈ ਜੀ, ਮਿਲਦੇ ਆ ਤੁਹਾਨੂੰ ਘਰੇ। ਪਹੁੰਚ ਗਏ ਘਰੇ। ਇੱਧਰ ਵੇਖੋ, ਅੱਠ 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 ਆਟੇ ਵੇਖੋ ਚੱਕੇ ਹੋਏ ਨੇ ਬੰਦੇ। ਇੱਕ ਭੱਜ ਗਿਆ, ਭੱਜ ਕੇ ਜਾਏਗਾ ਕਿੱਥੇ? ਭੱਜ ਕੇ ਜਾਏਗਾ ਕਿੱਥੇ? ਤੇ ਮੋਢੇ ਤੇ ਰੱਖ, ਮੋਢੇ ਤੇ, ਮੋਢੇ ਤੇ ਰੱਖ।
ਦੇਖ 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 ਦੇਖ, ਹੁੰਦੇ
ਬਣ ਗਈ ਵੀਡੀਓ ਹੁਣ, ਦੇਖ ਬਣ ਗਈ ਨਾ ਵੀਡੀਓ। ਤੇ ਮੋਢੇ ਤੇ ਰੱਖ, ਮੋਢੇ ਤੇ। ਇਹ ਮੋਢੇ ਤੇ ਰੱਖ ਕੇ ਲੈ ਕੇ ਜਾਂਦੇ ਆ। ਸਹੀ ਆ ਨਾ? ਗਰਮੀ ਬਹੁਤ ਹੋਈ ਆ। ਇਹ ਤਾਂ ਇੱਥੋਂ ਵੈਦਰ ਦਾ ਨਹੀਂ ਪਤਾ ਲੱਗਦਾ ਹੈਗਾ, ਕਦੇ ਕਦੇ ਠੰਡ, ਕਦੇ ਗਰਮੀ।
ਵੈਦਰ is ਵੈਦਰ। ਅੱਛਾ, ਕੰਮ ਦੀ
ਪੜਦਾ ਲਫਾਫਾ, ਪੜਦਾ, ਇਹ ਲਫਾਫਾ ਪੜਦਾ। ਦੇਖੋ ਕੰਮ, ਵੇਖੋ ਇਹਦੇ ਕੰਮ। ਕੋਈ ਕੰਮ ਨਹੀਂ ਸਿੱਧਾ ਕਰਦਾ, ਕੋਈ ਕੰਮ ਵੀ।
ਤੇ ਪੜਦੀ ਹੈ।
ਪੜਦਾ ਲਫਾਫਾ, ਡੋਲਤਾ ਆਟਾ। ਮਾਰ ਮੁੱਕੀ, ਮਾਰ ਮੁੱਕੀ, ਮੁੱਕੀ।
ਬੜਾ ਯਾਰ ਖੁਰਕਣ ਲੱਗ ਜਾਣੀ ਤੋਂ ਤੇ।
ਮਤ ਖੁਰਕਣ ਲੱਗ ਜਾਣੀ।
ਤੋਂ ਮੈਂ ਤੋਂ ਐ ਖੁੱਲੀ ਆ।
ਇੱਧਰ ਵੇਖੋ, ਅਸੀਂ ਬਣਾਇਆ ਕੀ?
ਪਨੀਰ।
ਪਨੀਰ ਤੇ ਹੋ ਗਿਆ ਹੋਣਾ।
ਹੋ ਗਿਆ ਸਹੀ।
ਤੇ ਪਹਿਲਾਂ ਬਣਾਉਣੇ ਆ ਪਕੌੜੇ, ਪਹਿਲਾਂ ਖਾਣੇ ਅਸੀਂ ਪਕੌੜੇ। ਦੁਪਹਿਰ ਦਾ ਟਾਈਮ ਹੋ ਗਿਆ, ਬਾਰਾਂ ਵੱਜ ਗਏ ਆ, ਸਵੇਰ ਦੇ ਨਿਕਲੇ ਸੀਗੇ। ਪਹਿਲਾਂ ਪਕੌੜੇ ਬਣਾਉਣੇ ਆ ਬ੍ਰੈਡ ਵਾਲੇ ਤੇ ਗੋਭੀ ਵਾਲੇ। ਪਕੌੜੇ ਖਾ ਕੇ ਸ਼ਾਮ ਨੂੰ ਬਣਾਵਾਂਗੇ ਰੋਟੀ। ਚਲੋ ਜੀ, ਮਿਲਦੇ ਹਾਂ ਤੁਹਾਨੂੰ। ਪਹਿਲਾਂ ਪਕੌੜੇ ਬਣਾ ਲਈਏ, ਫਿਰ ਖਾ ਪੀ ਕੇ ਪੂਜਾ ਕਰਕੇ ਫਿਰ ਤੁਹਾਨੂੰ ਦਿਖਾਉਂਦੇ ਹਾਂ, ਫਿਰ ਅੱਗੇ ਤੁਰਾਂਗੇ।
ਫਿਰ ਅੱਗੇ ਤੁਰਾਂਗੇ।
ਦੁਪਹਿਰਾ ਹੋ ਗਿਆ, ਬਾਰਾਂ ਵੱਜ ਗਏ ਆ। ਸਹੀ ਹੈ ਜੀ।
ਗ੍ਰਾਈਂਡ ਕਰ ਦੇ ਮੈਨੂੰ।
ਮੈਨੂੰ ਗ੍ਰੈਂਡ ਅੱਜ ਬਣਾਉਣ ਲੱਗਿਆ ਸੀ ਗੋਭੀ ਵਾਲੇ ਪਕੌੜੇ।
ਨਹੀਂ ਨਹੀਂ ਪੜਾਈ ਮੈਂ ਹੋਰ
ਇੱਧਰ ਵੇਸਣ, ਇੱਧਰ ਗੰਢੇ, ਨਾਲ ਕਹਿੰਦੇ ਬਣਾਉਣੇ ਬ੍ਰੈਡ, ਇੱਧਰ ਆਲੂ ਉਬਲਦੇ ਪਏ ਆ। ਇੱਧਰ ਗਾਈਜ਼ ਚੈੱਕ ਕਰੋ, ਗਾਈਜ਼ ਚੈੱਕ ਕਰੋ ਕਿਹੜਾ ਬੋਲ।
ਵੀ ਤਾਂ ਸਵਾਦ
ਉਹ ਸਾਡਾ ਬੰਦਾ ਨਾ ਗਾਲਾਂ ਕੱਢਣ ਦਿਆ। ਮੈਂ ਮੈਂ ਚਲਾਇਆ ਮੈਂ ਚਲਾਇਆ ਕੈਮਰਾ ਤੇ ਇਹਦਾ ਮੂੰਹ ਵੇਖੋ, ਇਹ ਗਾਲ ਨਹੀਂ ਕੱਢਣ ਜੋਗਾ ਕਿਉਂਕਿ ਕੈਮਰਾ ਚੱਲਦਾ।
ਫਿਰ ਉਹ ਸਵਾਦ ਨਹੀਂ ਆਉਣਾ ਮਿਰਚਾਂ ਮੈਂ ਨਹੀਂ ਆਉਣਾ ਵੇ।
ਇਹ ਗੁੱਸਾ
ਕੀ ਕੀ ਕਰੇਗਾ ਫਿਰ?
ਇਹ ਗੁੱਸਾ ਅੰਦਰ ਹੀ ਅੰਦਰ ਪੀ ਜਾਂਦਾ। ਚੱਲ ਕੱਢ ਦੇ, ਕੱਢ ਦੇ, ਕੋਈ ਨਹੀਂ ਹੁੰਦਾ।
ਆ ਜਾ ਵਿੱਚ
ਹਾਏ ਹਾਏ, ਆ ਮਿਰਚਾਂ ਨਹੀਂ, ਜਿਹੜੀ ਮਿਰਚਾਂ ਨਹੀਂ।
ਹਾਂ,
ਭਾਈ, ਹੁਣ ਤੂੰ ਕਰੇਗਾ, ਮੈਂ ਛੱਡਤਾ ਕੰਮ।
ਪਹਿਲਾਂ ਕਹਿੰਦਾ ਤੂੰ ਕਹਿੰਦਾ ਸੀਗਾ ਏਦਾਂ ਨਹੀਂ ਕਰਨਾ, ਏਦਾਂ ਨਹੀਂ ਕਰਨਾ।
ਮੈਂ ਜਾ ਕੇ ਸੁੱਤਾ ਨਹੀਂ ਯਾਰ, ਬਣਾ ਲਾਉਣਾ।
ਉਹ ਜਿਹੜਾ ਇੱਕ ਗਿਆ ਪੀਲੀ ਟੀ-ਸ਼ਰਟ ਵਾਲਾ, ਉਹ ਚੰਗਾ ਭਲਾ ਲੱਗਾ ਹੋਇਆ ਸੀਗਾ, ਵਧੀਆ ਬਣਾਉਂਦਾ ਪਿਆ ਸੀਗਾ। ਵਿੱਚ ਆ ਕੇ ਨਾ ਟੰਗ ਅੜਾਤੀ, ਤੂੰ ਐ ਨਹੀਂ ਕੀਤਾ, ਤੂੰ ਐ ਨਹੀਂ ਕੀਤਾ, ਐ ਨਹੀਂ ਕੀਤਾ, ਛੱਡ ਕੇ ਭੱਜ ਗਿਆ। ਬਣਾ ਹੁਣ ਆਪੇ ਲੱਗੂ ਹੁਣ ਤੈਨੂੰ ਪਤਾ, ਕਿਉਂਕਿ ਆਪਾਂ ਬਣਾਉਣਾ ਨਹੀਂ ਹੈਗਾ ਨਾ। ਆਪਾਂ ਕਿਹਾ ਇਹਨਾਂ ਨੂੰ ਕਿ ਗੋਭੀ ਵਾਲੇ ਪਰੌਂਠੇ ਬਣਾ, ਪਕੌੜੇ ਬਣਾਓ, ਤੇ ਦੋਵੇਂ ਆਂਦੇ ਆ ਗੋਭੀ ਵਾਲੇ ਪਕੌੜੇ ਬਣਾਉਣੇ ਆ। ਇੱਥੇ ਤਾਂ ਉਹ ਕੰਮ ਹੈ, ਜਿਹੜਾ ਬੋਲੇ ਉਹੀ ਦਰਵਾਜ਼ਾ ਖੋਲੇ, ਜਿਹਨੇ ਨਾਮ ਲੈਤਾ ਨਾ ਉਹ ਨਹੀਂ ਕਰਨਾ ਹੁਣ ਸਾਰਾ ਕੁਝ। ਤੂੰ ਹੀ ਕਿਹਾ ਸੀ ਗੋਭੀ ਵਾਲੇ ਪਰੌਂਠੇ ਬਣਾਉਣੇ, ਤੇ ਆਪਾਂ ਹੁਣ ਆਪਾਂ ਵੇਟ ਕਰਨੀ ਹੈ, ਖਾਣੀ ਆ ਆਪਾਂ ਤਾਂ ਬਸ ਹੁਣ।
ਬੰਦ ਹੋਗਾ,
ਇਹ ਬੰਦ ਨਹੀਂ ਹੋਇਆ, ਚੱਲਦਾ ਪਿਆ।
ਬੰਦ ਹੋ ਗਿਆ।
ਗੁੱਸਾ ਅੰਦਰ ਹੀ ਅੰਦਰ ਪੀਂਦਾ ਪਿਆ, ਗੁੱਸਾ ਅੰਦਰ ਹੀ ਅੰਦਰ ਪੀਂਦਾ ਪਿਆ, ਗੁੱਸਾ ਅੰਦਰ ਹੀ ਅੰਦਰ।
ਓਏ ਤੂੰ ਰੁਕ ਜਾ, ਦਸ ਮਿੰਟ ਰੁਕ ਜਾ। ਤੂੰ ਫੋਨ ਤੇ ਲੱਗਿਆ ਬੰਦਾ ਸਹੀ ਨਹੀਂ ਵੀ ਬਣ ਜਾਣਗੇ, ਸਾਰਾ ਕੁਝ ਬਣ ਜਾ।
ਹਾਂ, ਵੇਟ ਕਰ।
ਕੋਈ ਤਰੀਕਾ ਹੁੰਦਾ ਕੋਈ, ਆਲੂ ਵਾਲ ਕੇ ਰੱਖਦੇ ਬਹੁਤ ਨੇ।
ਉੱਲੂ ਵਾਲ ਕੇ ਰੱਖਦੇ, ਇਹ ਸਬਰ ਨਹੀਂ ਨਾ ਹੈਗਾ ਇਹਨੂੰ।
ਆ ਕੇ ਜੋ ਲੱਗਾ ਕੱਟ ਕੁੱਟ ਕੇ ਆ ਲੂਣ ਪਾਤਾ, ਮਿਰਚ ਮੁਰਚ ਪਾ ਕੇ ਚਲੋ
ਸਾਰਾ ਸਾਰਾ ਕੁਝ ਵਿੱਚ ਹੀ ਪਾ।
ਦੇ ਗਾਜਰਾਂ ਦੇ ਗਦਾ ਵਾਲਦਾ ਲਿਆ ਕੇ ਸਾਡਾ ਸਾਰਾ
ਗਾਜਰਾਂ ਚ ਕਹਦਾ ਵੇਲਾ ਕਿੰਨਾ ਤੇਰਾ ਕੰਮ ਤਾਂ ਤੇਰੇ ਸੌਖਾ ਕਰਤਾ ਨਾ ਤੇਰਾ ਕੰਮ।
ਕਿਹੜਾ ਕੰਮ ਆ ਵਾਲਦੀ ਸੀ, ਵਾਲ ਕੇ ਸ- ਸ- ਵਧੀਆ ਬਣਦੀ ਸਗੋਂ, ਹੋਰ ਬੜੀ ਸਵਾਦ ਬਣਦੀ।
ਉਬਾਲ ਕੇ ਇਹਨੂੰ ਉਬਾਲ ਲਓ ਫਿਰ, ਹੁਣ ਕੀ ਹੁੰਦਾ, ਧੋ ਲਓ ਫਿਰ ਕੀ ਹੈ, ਇਹਨੂੰ ਧੋ ਲੈਂਦੇ ਗੋਭੀ ਨੂੰ।
ਕਿਨੂੰ
ਇਹਨੇ ਤੋਂ ਉਹੀ ਦੇਣੀ ਨਾ ਕਹੇ ਨੂੰ ਸਾਲੇ ਨੂੰ।
ਪਤਾ ਤੇ ਹੈਗਾ ਤੇਰੇ ਤੋਂ ਪਾ ਲੈਣਾ।
ਹਲਵਾਈ ਰਿਹਾ ਹੈ,
ਉਹਦੇ ਕਰਦੇ ਬੜੇ ਜੇ ਉਹ ਮ- ਅਹ, ਅਦਰਕ ਤੇ ਲਸਣ ਤੇ ਮਿਰਚਾਂ ਗ੍ਰਾਈਂਡ
ਕੀ
ਹਲਵਾਈ ਰਿਹਾ ਹੈ।
ਦੇ ਮੈਨੂੰ, ਮੈਂ ਆਪਣੇ ਤਰੀਕੇ ਨਾਲ ਤੇ
ਮਿਰਚਾਂ ਗ੍ਰਾਈਂਡ ਨਹੀਂ ਹੁੰਦੀਆਂ, ਮਿਰਚਾਂ ਤਾਂ ਏਦਾਂ ਹੀ ਪੈਣੀਆਂ ਨੇ ਉਹ ਚ ਬ੍ਰੈਡਾਂ ਚ, ਉਹਦੇ ਕੋਲ ਚ ਰਲਣੀਆਂ ਏ।
ਵਿੱਚ ਪੈਣੀ ਆ। ਉਹ ਮੈਂ ਤੈਨੂੰ ਟੈਨਸ਼ਨ ਕੀ ਲੈਣਾ, ਮੈਂ ਤੈਨੂੰ ਆਪੇ ਕਰਕੇ ਦੇਵਾਂਗਾ, ਤੂੰ ਇੱਕ ਗ੍ਰਾਈਂਡ ਕਰ
ਮੈਂ ਸਿਰਫ ਅਦਰਕ ਤੇ ਉਹ ਲਸਣ ਗ੍ਰਾਈਂਡ ਕਰ ਦਿੰਦਾ,
ਨਾ ਵੀ ਕਰ ਦੇ ਵਿੱਚ
ਆਹ ਨਹੀਂ ਕਰਨੀ।
ਉਹ ਕਰਦੇ ਯਾਰ ਵਿੱਚ।
ਮੈਂ ਤਾਂ ਕਰਦਾ ਕਰਦਾ ਮੇਰਾ ਜੇ ਮੈਂ ਦੂਸਰਾ ਕੰਮ ਸਟਾਰਟ ਕੀਤਾ, ਮੈਂ ਪੁਰਾਣੇ ਨੂੰ ਹੱਥ ਹੀ ਨਹੀਂ ਲਾਣਾ।
ਉਹ ਮੇਰਾ ਮਸਾਲੇ ਦੋਵੇਂ ਤਿਆਰ ਹੋ ਜਾਏਗਾ, ਇੱਧਰ ਗੋਭੀ ਦਾ ਹੋ ਜਾਏਗਾ, ਆ ਗੋਭੀ ਦਾ ਹੋ ਜਾਏਗਾ ਤੇ ਨਾਲ ਉਹਦੀ
ਬਸ ਮੈਨੂੰ ਮੈਂ ਦੇਖੀ ਨਹੀਂ ਮਿਰਚ ਕੱਟੀ ਹੋਈ ਹੈ ਕਿ ਨਹੀਂ।
ਸਹੀ ਹੈ, ਸਹੀ। ਮੈਂ ਚੱਲਿਆ ਧਨੀਆ ਤੇ ਪੁਦੀਨਾ ਲੈਣ, ਹਰੀ ਚਟਨੀ ਬਣਾਉਣੀ ਆ। ਉਧਰ ਸਾਹਮਣੇ ਆ ਸਬਜ਼ੀ ਮੰਡੀ, ਤੇ ਮੈਂ ਚੱਲਿਆ ਲੈਣ ਤੇ ਬਣਾਵਾਂਗੇ ਹਰੀ ਚਟਨੀ, ਦਿਖਾਉਂਦੇ ਆ ਤੁਹਾਨੂੰ ਪਕੌੜੇ। ਧਨੀਆ ਮਿਲ ਗਿਆ ਬਸ, ਪੁਦੀਨਾ ਮਿਲਿਆ ਨਹੀਂ ਹੈਗਾ। ਧਨੀਆ ਲਿਆਂਦਾ ਇਕੱਲਾ, ਕੱਲੇ ਧਨੀਏ ਨਾਲ ਕੰਮ ਚਲਾਉਣਾ ਪੈਣਾ। ਧਨੀਆ ਪਾ ਲਾਂਗੇ, ਹਰੀਆਂ ਮਿਰਚਾਂ, ਲਸਣ, ਟਮਾਟਰ। ਚਲੋ ਜੀ, ਕੰਮ ਬਣ ਜਾਣਾ ਆਪਣਾ। ਮੈਂ ਆ ਗਿਆ ਘਰੇ ਤੇ ਦੋਵੇਂ ਜਣੇ ਲੜਦੇ ਪਏ ਆ, ਪਤਾ ਨਹੀਂ ਉਹ ਕਾਹਦੇ ਵਾਸਤੇ ਬਹਿਸਦੇ ਪਏ ਆ। ਜਾ ਕੇ ਪਤਾ ਲੱਗਣਾ। ਜਾਂਦੇ ਨੇ ਕਹਿੰਦਾ ਆਪਣੇ ਘਰ ਤੋਂ।
ਤੇਰੇ ਨਾਲ ਵੱਧ ਗਿਆ ਪਿਆਰ ਤੇ ਮੈਂ
ਆ ਮਿਲਿਆ ਜੀ ਥੋੜਾ।
ਬੜਾ ਤਾਂ
ਬਸ ਸਾਰੀ ਮਾਰਕੀਟ ਚਾਲੀ
ਆ ਵੀ ਚਾਰ ਪੰਜ ਦੁਕਾਨਾਂ ਘੁੰਮ ਕੇ ਗਿਆ, ਫਿਰ ਮਿਲਿਆ ਕਿਤੇ ਜਾ। ਹੋ ਹੋ, ਸਾਹ ਚੜ ਗਿਆ।
ਐਂ ਇਹਨੂੰ ਲੱਗੀ ਹੈ ਜੜ ਇਹ ਉੱਤਰ ਵੜ ਕੇ ਨਾ ਕਰ ਲਾ ਗਿਆ
ਜੜ ਪੁਦੀਨਾ ਨਹੀਂ ਮਿਲਿਆ ਹੈਗਾ, ਪੁਦੀਨਾ ਨਹੀਂ ਮਿਲਿਆ। ਤੇਲ ਹੀ ਬੜਾ ਪਾਇਆ ਇਹਨਾਂ, ਤੇਲ ਕਾਹਦੇ ਵਾਸਤੇ ਪਾਉਣਾ? ਉਜਾੜਨਾ ਉੱਜੜਨਾ ਹੈ ਕਿ ਤੁਸੀਂ। ਗਾਇਸ, ਤੇਲ ਚੈੱਕ ਕਰੋ।
ਗਾਈ ਗਾਈ ਵੀਰੇ
ਤੇ ਚਲੋ ਜੀ, ਤੇ ਦਹੀਂ ਉੱਥੇ ਸਬਜ਼ੀ ਮੰਡੀ 'ਚ ਦਹੀਂ ਮਿਲਦੀ ਹੁੰਦੀ।
ਦਹੀਂ ਨਹੀਂ ਲੈ ਕੇ ਆਇਆ ਤੂੰ ਆਪ ਹੀ ਤਾਂ ਕਹਿ ਕੇ ਗਿਆ ਸੀ।
ਕਹਿ ਕੇ ਤਾਂ ਮੈਂ ਪੁਦੀਨਾ ਵੀ ਗਿਆ ਸੀ, ਪੁਦੀਨਾ ਮਿਲਿਆ?
ਪੁਦੀਨੇ ਨੂੰ ਤਾਂ ਫਿਰ ਸਾਰ ਲਾਂਗੇ,
ਤੇ ਮੂਲੀ ਵੀ ਤੁਹਾਨੂੰ
ਮੂਲੀ ਵੀ ਤਾਂ ਮੈਨੂੰ ਯਾਦ ਹੀ ਨਹੀਂ ਰਹੀ।
ਸਾਗ ਨਹੀਂ ਲੈ
ਸਾਗ ਫਿਰ ਪਾਲਕ ਨਹੀਂ ਮਿਲਣੀ ਸੀ। ਸਾਗ ਤਾਂ ਬੜਾ ਸੋਹਣਾ ਸੀ ਤਾਜ਼ਾ, ਪਰ ਪਾਲਕ ਦਾ ਫਿਰ ਸਿਆਪਾ ਪੈਣਾ ਸੀ। ਮੈਂ ਕਿਹਾ ਇੱਥੋਂ ਕੀ ਕਿੱਦਾਂ ਦੀ ਪਾਲਕ ਮਿਲਣੀ ਹੈ।
ਪਾਲਕ ਤਾਂ ਫਿਰ ਉਹ ਲੈ ਪੈਕਟ ਵਾਲੀ
ਚਲੋ ਜੀ, ਪਕੌੜੇ ਦਿਖਾਉਣੇ ਤੁਹਾਨੂੰ ਕਿੱਦਾਂ ਬਣਦੇ ਆ ਵੀ, ਇੱਧਰ ਚੈੱਕ ਕਰੋ। ਲਓ ਜੀ, ਹੁਣ ਵਾਰੀ ਆ ਗਈ ਆਪਣੇ ਬ੍ਰੈਡਾਂ ਦੀ। ਨਾਲ ਖਾਈ ਜਾਂਦੇ ਆ, ਨਾਲ ਖਾਈ ਜਾਂਦੇ ਆ, ਨਾਲ ਨਾਲ ਬਣਾਈ ਜਾਂਦੇ ਆ।
ਬਣਾਈ ਜਾਂਦੇ।
ਕਰੀਏ ਚੈੱਕ।
ਫਾਈਨਲੀ ਦੋ ਘੰਟੇ ਦੇ ਬਾਅਦ ਸਾਡੀ ਮਿਹਨਤ ਰੰਗ ਲੈ ਕੇ ਆਈ ਆ ਤੇ ਫਾਈਨਲੀ ਸਾਨੂੰ ਆਵਾਜ਼ ਆਈ ਆ ਕਿ ਪਕੌੜੇ ਬਣ ਗਏ ਆ। ਵੇਖੋ ਪਕੌੜੇ ਸਾਡੇ ਬਣ ਗਏ। ਇੱਧਰ ਗੋਭੀ ਵਾਲੇ, ਇੱਧਰ ਕਟਿੰਗ ਚੱਲ ਰਹੀ ਆ। ਇੱਧਰ ਮੁੰਡੇ ਨੇ ਦੋ ਘੰਟਿਆਂ ਬਾਅਦ, ਤੁਹਾਨੂੰ ਤਾਂ ਐਂ ਲੱਗਿਆ ਹੋਣਾ ਵੀਡੀਓ ਕੱਟੀ, ਵੀਡੀਓ ਕੱਟਤੀ ਆ। ਵੀਡੀਓ ਕੱਟ ਕੇ ਤੇ ਲੈ ਨਾਲ ਦੀਆਂ ਪਕੌੜੇ ਬਣ ਗਏ। ਇੱਧਰ ਵੇਖੋ ਭਾਫਾਂ ਨਿਕਲਦੀਆਂ ਪਈਆਂ,
ਉਹ ਇੰਨੇ ਕੁ ਕੱਟੀ ਜਾਂਦੇ ਹੈ
ਹੈ।
ਭਾਫਾਂ ਨਿਕਲਦੀਆਂ ਪਈਆਂ ਭਾਫਾਂ।
ਬਾਅਦ ਚ ਕੱਟ ਲਾਂਗੇ, ਜਿਹੜੀ ਲੋੜ ਹੀ ਲੋੜ ਇੱਕ ਇੱਕ ਬੋਲ।
ਅੱਛਾ,
ਇੱਕ ਇੱਕ ਬਹੁਤ ਹੈ, ਇੱਕ ਇੱਕ ਬਹੁਤ ਹੈ ਯਾਰ। ਹੁਣ ਤੂੰ ਯਾਰ ਤੁਸੀਂ ਹੁਣ ਜੇ ਅਗਲੇ ਨੇ ਬਣਾਤੇ ਆ। ਚਲੋ ਜੀ, ਚਲੋ ਜੀ ਖਾਂਦੇ ਆ ਪਕੌੜੇ ਤੇ ਤੁਹਾਨੂੰ ਟੇਸਟ ਕਰਕੇ ਦਿਖਾਉਂਦੇ ਆ ਕਿੱਦਾਂ ਦੇ ਬਣੇ ਆ।
ਕਾਚੂ ਲੈ ਲਓ ਕਾਚੂ।
ਲਓ ਜੀ ਪਕੌੜੇ ਬਣ ਗਏ ਆਪਣੇ। ਇੱਧਰ ਚਟਨੀ, ਇੱਧਰ ਬ੍ਰੈਡਾਂ ਵਾਲੇ ਪਕੌੜੇ, ਇੱਧਰ ਗੋਭੀ ਵਾਲੇ ਬਈ ਬ੍ਰੈਡ, ਆ ਉੱਪਰ ਪਈ ਹੈ ਟਿੱਕੀ। ਤੇ ਪਕੌੜੇ ਖਾਂਦੇ ਆ, ਫਿਰ ਤੁਹਾਨੂੰ ਦਿਖਾਉਂਦੇ ਆ ਕਿੱਦਾਂ ਦਾ ਟੇਸਟ ਪਕੌੜੇ ਖਾ ਕੇ।
ਖਾ ਕੇ ਦਿਖਾਣਾ, ਖਾ ਕੇ ਦੱਸਦੇ ਹੁੰਦੇ ਆ, ਦਿਖਾਣਾ ਨਹੀਂ ਹੁੰਦਾ।
ਖਾ ਕੇ ਦਿਖਾਣਾ ਪਕੌੜਾ, ਖਾ ਕੇ ਦਿਖਾਣਾ।
ਵਿੱਚ ਲੂਣ ਘੱਟ।
ਸਹੀ ਹੈ, ਇੱਕ ਨੰਬਰ ਦਾ ਵਿਆਹ ਵਾਲਾ ਟੇਸਟ ਆ ਪੂਰਾ। ਵਿਆਹ ਮੈਂ ਨਹੀਂ ਖਾਈ ਹੁੰਦਾ ਜਿਵੇਂ ਪੂਰਾ ਵਿਆਹ ਵਾਲਾ ਨਜ਼ਾਰਾ ਹੈ। ਕਰ ਲਈਏ ਪਾਠ ਪੂਜਾ, ਹੁਣ ਮਿਲਦੇ ਆ ਤੁਹਾਨੂੰ ਬ੍ਰੇਕ ਦੇ ਬਾਅਦ।
ਚਲੋ।
ਜੀ ਪਕੌੜੇ ਸ਼ਕੌੜੇ ਖਾ ਲਏ ਆ, ਸਮਾਨ ਪਿਆ ਖਿੱਲਰਾ ਆਪਣਾ, ਅਜੇ ਤੱਕ ਜਚਾਇਆ ਨਹੀਂ ਹੈਗਾ। ਖਾ ਪੀ ਕੇ ਪੈ ਗਏ ਸੀਗੇ, ਦੋ ਦੋ ਘੰਟੇ ਕੀਤੀ ਰੈਸਟ। ਰੈਸਟ ਕਰਕੇ ਤੇ ਪਨੀਰ ਕੱਟ ਲਿਆ ਆਪਾਂ। ਇਧਰ ਗੰਢੇ ਆ, ਸਾਰਾ ਮਾਲ ਮਟੀਰੀਅਲ ਕੱਟਦੇ ਆ, ਤਿਆਰ ਕਰਦੇ ਆ, ਫਿਰ ਬਣਾਉਂਦੇ ਆ ਸਬਜ਼ੀ। ਤੇਲ ਆਪਣਾ ਹੋ ਗਿਆ ਗਰਮ। ਗਰਮ ਤੇਲ ਚ ਪਾਣਾ ਜੀਰੂ, ਇਹ ਹੈ ਜੀਰੂ। ਗੰਢੇ ਆਪਾਂ ਲਸਣ ਤੇ ਅਦਰਕ ਵਿੱਚੇ ਕਰ ਲਏ ਗ੍ਰਾਈਂਡ। ਗ੍ਰਾਈਂਡ ਕਰਕੇ ਪਹਿਲਾਂ ਪਾਣਾ ਜੀਰੂ, ਜੀਰੂ ਪਾ ਕੇ ਫਿਰ ਪਾਣੇ ਆ ਗੰਢੇ, ਗੰਢਿਆਂ ਦਾ ਪੇਸਟ। ਤੜਕਾ ਲੱਗਦਾ ਪਿਆ ਆਪਣਾ, ਤੜਕਾ ਪਾਤਾ ਤੇ ਕਹਿੰਦੇ ਫਰਾਈ ਕਰਨਾ ਪਨੀਰ, ਫਰਾਈ ਕਰਕੇ ਪਾਉਣਾ। ਤੇ ਪਨੀਰ ਕਰਦੇ ਆ ਫਰਾਈ, ਫਿਰ ਇਹਨੂੰ ਕਰਨਾ ਫਰਾਈ, ਵਿੱਚ ਪਾਉਣਾ, ਫਿਰ ਬਾਅਦ ਚ ਪਾਉਣਾ ਇਹਦੇ ਵਿੱਚ। ਪਨੀਰ ਹੋ ਗਿਆ ਬਰਾਊਨ, ਬਰਾਊਨ ਹੋ ਗਿਆ ਬਰਾਊਨ।
ਚਾਚਾ ਯਮ ਸ਼ੇਖ ਨਾ ਕੀ ਤੂੰ ਖੋਲ ਦੇਗੀ ਦੇਖਿਓ।
ਇੱਧਰ ਚੈੱਕ ਕਰੋ, ਓ ਹੋ ਹੋ ਡੁੱਲ ਗਏ ਸਾਰੇ ਡੁੱਲ ਗਏ। ਹਾਂ ਇਹਦੀ ਪਨੀਰ ਤਿਆਰ ਹੈ, ਗ੍ਰੇਵੀ ਤਿਆਰ ਹੈ ਆਪਣੀ। ਬਸ ਗ੍ਰੇਵੀ ਨੂੰ ਆ ਜਾਣਾ ਉਬਾਲਾ ਤੇ ਸਿੱਧਾ ਮਟਰ ਪਾਉਣੇ ਵਿੱਚ ਤੇ ਵਿੱਚ ਪਾਉਣਾ ਪਨੀਰ, ਸਬਜ਼ੀ ਹੋ ਜਾਣੀ ਤਿਆਰ ਆਪਣੀ। ਲਓ ਜੀ ਆਪਾਂ ਕਰਦੇ ਹਾਂ ਵਲੋਗ ਨੂੰ ਐਂਡ। ਵਲੋਗ ਸਾਡਾ ਵਧੀਆ ਲੱਗਿਆ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਤੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਤੁਹਾਨੂੰ ਕੱਲ ਨੂੰ ਨਵੇਂ ਵਲੋਗ ਦੇ ਵਿੱਚ। Okay bye, tata, good night.